ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਪੰਜਵਾਂ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ ਪੰਧ ਜਲੰਦੜੀ ਮੇਰਾ ਅੰਦਰ ਠੰਡਾ। ਗੁਰ ਦਰਸ਼ਨ ਦੇਖ ਨਿਹਾਲੀ। ਮਹੱਲਾ ਪੰਜਵਾਂ। ਹਠ ਮਜਾਊ ਮੈਂ ਮਾਣਕ ਲੱਧਾ, ਮੁੱਲ ਨਾ ਘਿੱਧਾ ਮੈਂ ਕੋ ਸਤਿਗੁਰ ਦਿੱਤਾ। ਢੂੰਡ ਵੰਝਾਈ ਥੀਆ ਥਿੱਤਾ, ਜਨਮ ਪਦਾਰਥ ਨਾਨਕ ਜਿੱਤਾ। ਪਉੜੀ। ਜਿਸ ਕੈ ਮਾਤੇ ਕਰਮ ਹੋਏ ਸੋ ਸੇਵਾ ਲਾਗਾ, ਜਿਸ ਗੁਰ ਮਿਲ ਕਮਲ ਪਰਗਾਸਿਆ ਸੋ ਆਨੰਦਿ ਜਾਗਾ। ਲੱਗਾ ਰੰਗ ਚਰਨਾਰਬਿੰਦੇ ਸਭ ਭਰਮ ਭ੍ਰਮ ਭਉ ਭਾਗਾ। ਆਤਮ ਜੀਤਾ ਗੁਰਮਤਿ ਆਗੰਜਤ ਪਾਗਾ, ਜਿਸੈ ਧਿਆਇਆ ਪਾਰਬ੍ਰਹਮ ਸੋ ਕਲ ਮੈ ਤਾਗਾ। ਸਾਧੂ ਸੰਗਤ ਨਿਰਮਲਾ 68 ਮੱਜਨ ਆਗਾ, ਜਿਸ ਪ੍ਰਭ ਮਿਲਿਆ ਆਪਣਾ ਸੋ ਪੁਰਖ ਸੁਭਾਗਾ। ਨਾਨਕ ਤੇ ਬਲਿਹਾਰਨੈ ਜਿਸ ਹੀ ਵਡਭਾਗਾ। ਸਲੋਕ ਮਹੱਲਾ ਪੰਜਵਾਂ। ਜਾ ਪਿਰ ਅੰਦਰ ਤਾਂ ਤਨ ਬਾਹਰ, ਜਾ ਪਿਰ ਬਾਹਰ ਤਾਂ ਤਨ ਮਾਹਰ। ਬਿਨ ਨਾਵੈ ਬਹੁ ਫੇਰ ਫਿਰਾਹਰ, ਸਤਿਗੁਰ ਸੰਗ ਦਿਖਾਇਆ ਜਾਹਰੇ। ਜਨ ਨਾਨਕ ਸੱਚੇ ਸਚ ਸਮਾਰ। ਮਹੱਲਾ ਪੰਜਵਾਂ। ਆਹਰ ਸਭ ਕਰਦਾ ਫੇਰੈ, ਆਹਰ ਏਕ ਨ ਹੋਏ। ਨਾਨਕ ਜਿਤ ਆਹਰ ਜਗ ਉਧਰੈ, ਵਿਰਲਾ ਬੁਝੈ ਕੋਏ। ਪਉੜੀ। ਵੱਡੇ ਹੂੰ ਵੱਡਾ ਭਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨ ਜਾਪਨ ਕਰਤਬਾ। ਜੀਆਂ ਅੰਦਰ ਜੀਉ ਸਭ ਕਿਛ ਜਾਣ ਲਾ, ਸਭ ਕਿਛ ਤੇਰੈ ਵਸ ਤੇਰਾ ਘਰ ਪਾਲਾ। ਤੇਰੈ ਘਰ ਆਨੰਦ ਵਧਾਈ ਤੁਧ ਘਾਰੇ, ਮਾਨ ਮਹੱਤਾ ਤੇਜ ਆਪਣਾ ਆਪ ਜਾਰੇ। ਸਰਬ ਕਲਾ ਭਰਪੂਰ ਦਿਸੈ ਜਤ ਕਤਾ, ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਨਾਨਕ ਦਾਸਨ ਦਾਸ ਤੁਧ ਆਗੈ ਬਿਨਵਤਾ। ਸਲੋਕ ਮਹੱਲਾ ਪੰਜਵਾਂ। ਛਤੜੇ ਬਾਜ਼ਾਰੇ ਸੋਹਣ ਵਿੱਚ ਵਾਪਾਰੀਐ, ਵਖਰ ਏਕ ਆਪਾਰੇ, ਨਾਨਕ ਖਟੈ ਸੋ ਧਣੀ। ਮਹੱਲਾ ਪੰਜਵਾਂ। ਕਬੀਰਾ ਹਮਰਾ ਕੋ ਨਹੀਂ, ਹਮ ਕਿਸਹੂ ਕੇ ਨਾਹੀ, ਜਿਨੇ ਰਚਨ ਰਚਾਇਆ ਤਿਸੇ ਮਾਹਿ ਸਮਾਏ। ਪਉੜੀ। ਸਫਲਿਓ ਬਿਰਖ ਸੁਹਾਵੜਾ, ਹਰ ਸਫਲ ਅੰਮ੍ਰਿਤਾ, ਮਨ ਲੋਚੈ ਉਨ ਮਿਲਨ ਕੋ, ਕਿਉ ਵੰਜੈ ਕਿੱਤਾ। ਬਰਨਾ ਚਿਹ ਨ ਬਾਹਰਾ, ਉਹ ਅਗਮ ਅਜਿੱਤਾ, ਉਹ ਪਿਆਰਾ ਜੀ ਕਾ ਜੋ ਖੋਲੈ ਭਿੱਤਾ। ਸੇਵਾ ਕਰੇ ਤੁਸਾੜੀਆਂ, ਮੈਂ ਦੱਸੋ ਮਿੱਤਾ, ਕੁਰਬਾਣੀ ਬੰਝਾਂ ਵਾਰਨੈ ਬੱਲੇ ਬਲ ਕਿੱਤਾ।
ਦਰਸ਼ਨ ਸੰਤ ਪਿਆਰਿਆ ਸੁਣੈ ਲਾਇ ਚਿੱਤਾ, ਜਿਹ ਲਿਖਿਆ ਨਾਨਕ ਦਾਸ ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ। ਜਿਸ ਮਿਲ ਲਿਖਿਆ ਨਾਨਕ ਦਾਸ ਤਿਸ ਨਾਉ ਅੰਮ੍ਰਿਤ ਸਤਿਗੁਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।